ਖਬਰ ਹੁਸ਼ਿਆਰਪੁਰ ਦੇ ਹਲਕਾ ਮੁਕੇਰੀਆਂ ਅਧੀਨ ਆਉਂਦੇ ਪਿੰਡ ਕੌਲਪੁਰ ਤੋਂ ਹੈ, ਜਿੱਥੇ ਕਿ ਕਿਸਾਨ ਦੀ ਖੇਤ 'ਚ ਖੜੀ ਪੁੱਤਾਂ ਵਾਂਗ ਪਾਲੀ ਕਣਕ ਦੀ ਫਸਲ ਅੱਗ ਦੀ ਲਪੇਟ 'ਚ ਆ ਗਈ, ਜਿਸ ਕਾਰਨ ਕਿਸਾਨ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ। ਜਾਣਕਾਰੀ ਦਿੰਦਿਆਂ ਪੀੜਤ ਕਿਸਾਨ ਨੇ ਦੱਸਿਆ ਕਿ ਉਸਦੇ ਖੇਤਾਂ 'ਚੋਂ ਬਿਜਲੀ ਦੀਆਂ ਤਾਰਾਂ ਲੰਘਦੀਆਂ ਨੇ ਤੇ ਤਾਰਾਂ 'ਚ ਹੋਏ ਸ਼ਾਰਟ ਸਰਕਟ ਕਾਰਨ ਉਸਦੇ ਖੇਤਾਂ 'ਚ ਅੱਗ ਲੱਗ ਗਈ, ਜਿਸ ਕਾਰਨ ਖੇਤਾਂ 'ਚ ਖੜੀ ਕਣਕ ਦੀ ਫਸਲ ਜਲ ਕੇ ਰਾਖ ਹੋ ਗਈ ਤੇ ਇਸ ਘਟਨਾ ਨਾਲ ਪਸ਼ੂਆਂ ਦਾ ਤੂੜੀ ਦਾ ਨਾੜ ਵੀ ਜਲ ਗਿਆ। ਉਹਨਾਂ ਦੱਸਿਆ ਕਿ ਮੌਕੇ ਤੇ ਫਾਇਰ ਬ੍ਰਿਗੇਡ ਦੀ ਗੱਡੀ ਵੀ ਨਹੀਂ ਪਹੁੰਚੀ ਤੇ ਪਿੰਡ ਵਾਸੀਆਂ ਵੱਲੋਂ ਆਪਣੇ ਪੱਧਰ ਤੇ ਹੀ ਯਤਨ ਕਰਕੇ ਅੱਗ ਤੇ ਕਾਬੂ ਪਾਇਆ ਗਿਆ ਹੈ। ਪੀੜਤ ਕਿਸਾਨ ਨੇ ਦੱਸਿਆ ਕਿ ਅੱਗ ਤੋਂ ਬਾਅਦ ਪ੍ਰਸ਼ਾਸਨ ਦਾ ਕੋਈ ਵੀ ਵੱਡਾ ਅਧਿਕਾਰੀ ਮੌਕੇ ਦਾ ਜਾਇਜ਼ਾ ਲੈਣ ਨਹੀਂ ਪਹੁੰਚਿਆ। ਇਸ ਮੌਕੇ ਉਹਨਾਂ ਸਰਕਾਰ ਅਤੇ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕਰਦਿਆਂ ਹੋਇਆਂ ਕਿਹਾ ਕਿ ਉਹਨਾਂ ਦੇ ਨੁਕਸਾਨ ਦੀ ਭਰਪਾਈ ਕਰਵਾਈ ਜਾਵੇ ਤੇ ਸਰਕਾਰ ਇਸ ਨੁਕਸਾਨ ਦਾ ਬਣਦਾ ਮੁਆਵਜ਼ਾ ਜਲਦ ਦੇਵੇ। ਮੁਕੇਰੀਆਂ ਤੋਂ HoshiarpurNews ਦੇ ਨਾਲ ਦਿਲਬਾਗ ਸਿੰਘ ਰਾਏ ਦੀ ਰਿਪੋਰਟ।
ਕੀ ਨਾਮ ਆਪਣਾ ਜੀ?
ਲਖਵਿੰਦਰ ਜੀ।
ਕਿੱਦਾਂ ਅੱਗ ਲਖਵਿੰਦਰ, ਅੱਗ ਕਿੱਦਾਂ ਲੱਗੀ?
ਅੱਗ ਲੱਗੀ ਜੀ, ਬਿਜਲੀ ਦੀ ਸ਼ਾਰਟ ਸਰਕਟ ਨਾਲ ਅੱਗ ਲੱਗੀ ਆ ਤੇ ਇਹ ਅੱਗ ਲੱਗੀ ਦੋ ਥਾਂ ਤੇ, ਇੱਕ ਲੱਗੀ ਆ ਸਾਹਮਣੇ ਇੱਥੇ ਲੱਗੀ, ਇੱਕ ਉਹ ਸਾਹਮਣੇ ਲੱਗੀ ਉੱਥੇ।
ਅੱਗ ਲੱਗਣ ਤੋਂ ਬਾਅਦ ਤੁਹਾਨੂੰ ਕਿੱਦਾਂ ਪਤਾ ਲੱਗਾ, ਕਿੱਥੇ ਸੀਗੇ ਤੁਸੀਂ?
ਅਸੀਂ ਇੱਥੇ ਨੇੜੇ ਜਿਹੜੇ ਅਸੀਂ ਪੱਠੇ ਨੂੰ ਪਾਣੀ ਲਾਉਣ ਡਏ ਸੀ ਤੇ ਅਸੀਂ 2-4 ਕਿੱਲੇ ਪਿੱਛੇ ਸੀ। ਜਦੋਂ ਅੱਗ ਲੱਗੀ ਭੰਬਰ ਮਚਿਆ, ਅਸੀਂ ਉੱਥੋਂ ਆਏ ਭੱਜੇ, ਭੱਜ ਕੇ ਆ ਕੇ ਫਿਰ ਇੱਥੇ ਅੱਗ ਉੱਗ ਬੁਝਾਉਣ ਦੀ ਕੋਸ਼ਿਸ਼ ਕੀਤੀ, ਫੋਨ ਫਾਨ ਕੀਤੇ ਬੰਦੇ ਨੂੰ, ਟਰੈਕਟਰ ਲਿਆਂਦਾ, ਬੰਦੇ ਸੱਦੇ ਸਾਰੇ ਤੇ ਸੱਦ ਕੇ ਤੇ ਬਹੁਤ ਮੁਸ਼ਕਲ ਦੇ ਨਾਲ ਕਾਬੂ ਪਾਇਆ ਅੱਗ 'ਤੇ। ਤੇ ਜੇ ਨਾ ਕਾਬੂ ਪਾਇਆ ਜਾਂਦਾ ਤੇ ਅੱਗ ਤਕਰੀਬਨ ਤਕਰੀਬਨ ਇੱਥੇ 30-40 ਕਿੱਲੇ ਦਾ ਨੁਕਸਾਨ ਹੋਣਾ ਸੀ, ਕਿਉਂਕਿ 5, 6, 7 ਕਿੱਲੇ ਕਣਕ ਹੋਰ ਵੀ ਖੜੀ ਆ ਨਾਲ, ਜਿੱਥੇ ਤੱਕ ਅੱਗ ਪਹੁੰਚ ਗਈ ਸੀ। ਇਸ ਕਰਕੇ ਥੋੜ੍ਹਾ ਜਿਹਾ ਬਚਾਅ ਹੋ ਗਿਆ।
ਅੱਗ ਲੱਗਣ ਦਾ ਕਾਰਨ ਸਰਕਟ ਸ਼ਾਰਟ?
ਅੱਗ ਲੱਗਣ ਦਾ ਹਾਂਜੀ ਸਰਕਟ ਸ਼ਾਰਟ ਹੀ ਆ ਅੱਗ ਲੱਗਣ ਦਾ ਕਾਰਨ, ਕਿਉਂਕਿ ਤਾਰਾਂ ਢਿੱਲੀਆਂ ਨੇ ਤੇ ਇਹਦੇ ਕਰਕੇ ਜਦੋਂ ਹਵਾ ਚੱਲਦੀ ਆ ਤੇ ਤਾਰਾਂ 'ਤੇ ਸ਼ਾਰਟ ਨਿਕਲਦੀ ਆ।
ਬਿਜਲੀ ਵਾਲਾ ਕਦੀ ਆ ਕੇ ਦੇਖਿਆ ਨਹੀਂ ਤੇ ਤਾਰਾਂ
ਹਾਲੇ ਤੱਕ ਬਿਜਲੀ ਵਾਲੇ ਆਉਂਦੇ ਆ, ਗੇੜਾ ਮਾਰ ਕੇ ਚੱਲ ਜਾਂਦੇ ਆ, ਦੇਖਦੇ ਆ, ਪਰ ਹਾਲੇ ਤੱਕ ਤਾਂ ਕੋਈ ਨਹੀਂ। ਇੱਕ ਵਾਰੀ ਆਏ ਸੀਗੇ, ਮੈਂ ਕਿਹਾ ਵੀ ਸੀ ਉਹਨਾਂ ਨੂੰ ਜੀ ਭਾਜੀ ਤਾਰਾਂ ਕੱਸ ਦਿਓ, ਤੇ ਕਹਿੰਦੇ ਕਣਕ ਕੁਣਕ ਵਢਾ ਲਓ ਤੇ ਫੇਰ ਆਵਾਂਗੇ।
ਫਾਇਰ ਬ੍ਰਿਗੇਡ ਪਹੁੰਚੀ ਮੌਕੇ ਤੇ ਇੱਥੇ ਅੱਗ ਬੁਝਾਉਣ?
ਨਹੀਂ ਜੀ, ਫਾਇਰ ਬ੍ਰਿਗੇਡ ਵਗੈਰਾ ਕੋਈ ਨਹੀਂ ਪਹੁੰਚੀ ਇੱਥੇ।
ਕੋਈ ਅਧਿਕਾਰੀ ਤੁਹਾਡੇ ਤੱਕ ਪਹੁੰਚ ਕੀਤੀ ਕਿਸੇ ਨੇ ਹੁਣ ਤੱਕ?
ਹਾਲੇ ਤੱਕ ਬਾਈ ਕੋਈ ਅਧਿਕਾਰੀ ਨਹੀਂ ਪਹੁੰਚਿਆ ਇੱਥੇ।
ਸਰ, ਮੰਗ ਕੀ ਕਰਨੀ ਚਾਹੁੰਦੇ ਜੀ?
ਮੰਗ ਜੀ ਸਾਰੇ ਇਹੀ ਕਰਨਾ ਚਾਹੁੰਦੇ, ਜੇ ਸਾਡਾ ਨੁਕਸਾਨ ਹੋਇਆ ਉਹਨਾਂ ਦਾ ਥੋੜ੍ਹਾ ਜਿਹਾ ਮੁਆਵਜ਼ਾ ਵਗੈਰਾ ਦੇਣਾ ਚਾਹੀਦਾ ਸਰਕਾਰ ਨੂੰ। ਔਰ ਆਹ 2.5-3 ਏਕੜ ਜਿਹੜੀ ਖੇਤ ਆ ਉਹ ਸਾਰਾ ਨਾੜ ਸੜ ਗਿਆ, ਤੂੜੀ ਬਣਾਉਣੀ ਸੀ, ਡੰਗਰ ਪਸ਼ੂ ਹੈ ਨੇ ਲੋਕਾਂ ਦੇ ਵੀ ਆਪਣੇ ਵੀ ਸਾਰਿਆਂ ਦੇ, ਇਹਦਾ ਘਾਟਾ ਪੈਣਾ ਸਾਨੂੰ।
ਠੀਕ ਹੈ ਜੀ।
ਇਹ ਵੀ ਕੀ ਕਹਿੰਦੇ ਤਾਰ ਨੂੰ ਦੇ ਨਾਲ ਸਰਕਟ ਨਾਲ ਹੋਇਆ ਸੀ, ਮਤਲਬ ਤਾਰ ਨੂੰ ਅੱਗ ਲੱਗੀ ਨਾ, ਤਾਰ ਦਾ ਸਰਕਟ ਕਰ ਦਿੱਤੀ।
ਜਿਹੜਾ ਬਿਜਲੀ ਵਾਲਾ ਸਰਕਟ ਸ਼ਾਰਟ ਹੋਇਆ?
ਹਾਂ। ਹਾਂਜੀ।
ਤੇ ਕਿੰਨਾ ਕੁ ਨੁਕਸਾਨ ਤੁਹਾਡਾ ਹੋਇਆ?
ਸਾਡਾ 2.5-3 ਕਨਾਲਾਂ ਦੇ ਏੜ ਗੇੜ 'ਚ ਹੋਇਆ।
ਜਦੋਂ ਇਹ ਅੱਗ ਲੱਗੀ ਆ ਤੁਹਾਨੂੰ ਕਿੱਦਾਂ ਪਤਾ ਲੱਗਾ?
ਸਾਨੂੰ ਕੀ ਕਹਿੰਦੇ ਨੇ ਇੱਥੋਂ ਮਤਲਬ ਇਹ ਫੋਨ ਗਿਆ ਬੰਦਿਆਂ ਦਾ, ਪ੍ਰਵਾਸੀ ਬੰਦੇ ਨੇ, ਉਹਨਾਂ ਨੇ ਫੋਨ ਕੀਤਾ ਕਿ ਤੁਹਾਡੀ ਪੈਲੀ ਨੂੰ ਅੱਗ ਲੱਗ ਗਈ, ਕਣਕ ਨੂੰ ਅੱਗ ਲੱਗ ਗਈ।
ਕਿੱਦਾਂ ਬੁਝਾਈ ਕਿੱਦਾਂ ਫਿਰ?
ਆਸੇ ਪਾਸੇ ਟਰੈਕਟਰ ਸੱਦੇ, ਹੋਰ ਪਿੰਡ ਦੇ ਆਲੇ ਦੁਆਲੇ ਦੇ ਲੋਕੀ ਬਹੁਤ ਆਏ, ਉਹਨਾਂ ਨੇ ਮਦਦ ਕੀਤੀ ਤੇ ਫੇਰ 3-4 ਕਿੱਲੇ ਕਣਕ ਹੋਰ ਸੀ ਜਿਹੜੀ ਅੱਗ ਲੱਗ ਜਾਣੀ ਸੀ, ਤੇ ਇਹ ਸੰਘਰਸ਼ ਬਹੁਤ ਜ਼ਿਆਦਾ ਕਰਨਾ ਪਿਆ, ਇਹਦੇ ਕਰਕੇ ਹੀ ਬਚਾਅ ਹੋਇਆ। ਇਹ ਬਿਜਲੀ ਵਾਲਿਆਂ ਨੂੰ ਕਹਿਣਾ ਚਾਹੀਦਾ ਕਿ ਅਲਰਟ ਰਹਿਣ, ਇਹਨਾਂ ਚੀਜ਼ਾਂ ਦਾ ਖਿਆਲ ਰੱਖਣ, ਤਾਰਾਂ ਤੂਰਾਂ ਨੂੰ ਕੱਸਣਾ ਚਾਹੀਦਾ।
ਨਹੀਂ, ਅੱਗ ਜਿਹੜੀ ਇਹ ਬਿਜਲੀ ਦਾ ਸਰਕਟ ਸ਼ਾਰਟ ਹੋਣ ਨਾਲ ਲੱਗੀ?
ਹਾਂਜੀ, ਸਰਕਟ ਸ਼ਾਰਟ।
ਕਣਕ ਹੋਰ ਵੀ ਲੱਗੇ ਸੀ ਕਿਸੇ ਦੀ?
ਹਾਂਜੀ, 3 ਕਿੱਲੇ ਸਾਡੀ ਹੀ ਕਣਕ, 3 ਕਿੱਲੇ ਸੀ ਲਾਗੇ ਕੋਲ।
ਉਹ ਬਚਾਅ ਹੋ ਗਿਆ ਉਹਦਾ?
ਹਾਂਜੀ, ਉਹਦਾ ਬਚਾਅ ਹੋ ਗਿਆ।
ਕੋਈ ਹੋਰ ਵਿਭਾਗ ਦਾ ਕੋਈ ਅਧਿਕਾਰੀ ਇੱਥੇ ਆ ਕੇ ਪਹੁੰਚ ਕੀਤੀ ਤੁਹਾਡੇ ਤੱਕ ਕਿਸੇ ਨੇ?
ਨਹੀਂ, ਕੋਈ ਨਹੀਂ ਆਇਆ ਸਾਡੇ ਕੋਲ।
ਕੋਈ ਫਾਇਰ ਬ੍ਰਿਗੇਡ ਦੀ ਗੱਡੀ?
ਕੋਈ ਨਹੀਂ, ਕੋਈ ਨਹੀਂ ਆਈ।
ਤੇ ਮੰਗ ਕੀ ਕਰਨੀ ਚਾਹੁੰਦੇ ਹੋ ਸਰਕਾਰ ਪਾਸੋਂ?
ਇਹ ਸਰਕਾਰ ਕੋਲ ਮੰਗ ਕਰਨੇ ਚਾਹੁੰਦੇ ਆ ਕਿ ਅੱਗੇ ਤੋਂ ਵਾਸਤੇ ਇਹਨਾਂ ਤਾਰਾਂ ਤੂਰਾਂ ਨੂੰ ਮਤਲਬ ਕੱਸਣਾ ਚਾਹੀਦਾ, ਧਿਆਨ ਦੇਣਾ ਚਾਹੀਦਾ ਹਰ ਇੱਕ ਵਾਸਤੇ, ਕਿ ਜ਼ਿਮੀਂਦਾਰ ਤੇ ਤੁਹਾਨੂੰ ਪਤਾ ਅੱਗੇ ਹੀ ਬਥੇਰੀਆਂ ਮਹਿੰਗਾਈਆਂ ਨੇ ਤੇ ਨਹੀਂ ਉੱਠ ਸਕਦਾ।
We at GNA University see potential in everyone and everything around us. We drive innovation and entrepreneurship. We groom competent global citizens to affect positive change around them.